ਏਕਤਾ ਜਿੰਦਾਬਾਦ। ਕੁੱਲ ਹਿੰਦ ਕਿਸਾਨ ਸੰਘਰਸ਼ ਤਾਲਮੇਲ ਕਮੇਟੀ ਜਿੰਦਾਬਾਦ। ਦੇਸ਼ ਪੱਧਰ ਦੀਆਂ ਕਿਸਾਨ ਜਥੇਬੰਦੀਆਂ ਜਿੰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਸਰਕਾਰਾਂ ਤੋਂ ਨਾ ਚੈੱਕ ਕਰੋ, ਸਰਕਾਰਾਂ ਤੋਂ ਨਾ ਚੈੱਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਮਿੰਦਰ ਸਿੰਘ ਹੈ ਜੀ, ਮੈਂ ਕਿਰਤੀ ਕਿਸਾਨ ਯੂਨੀਅਨ ਦਾ ਆਗੂ ਹਾਂ।
ਅੱਛਾ ਜੀ, ਇਹ ਧਰਨਾ ਨੈਸ਼ਨਲ ਹਾਈਵੇ ਤੇ ਕਿੱਥੇ ਲੱਗਿਆ ਹੋਇਆ?
ਇਹ ਪੈਂਦ ਟੋਲ ਪਲਾਜ਼ੇ ਤੇ ਹੈ ਜੀ। ਇਹ ਪਾਤੜਾਂ ਦਿੱਲੀ ਜਿਹੜਾ ਕੌਮੀ ਹਾਈਵੇ ਹੈ, ਨੈਸ਼ਨਲ ਹਾਈਵੇ ਹੈ, ਉਹਦੇ ਤੇ ਬੈਠੇ ਹਾਂ ਅਸੀਂ। ਔਰ ਅੱਜ ਦਾ ਇਹ ਜਾਮ ਹੈ ਸਾਡਾ, ਜਿਹੜਾ ਕੌਮੀ ਪੱਧਰ ਤੇ ਕਿਸਾਨ ਜਥੇਬੰਦੀਆਂ ਨੇ 12 ਤੋਂ 4 ਵਜੇ ਤੱਕ ਸੜਕ ਜਾਮ ਦੀ ਜਿਹੜੀ ਕਾਲ ਦਿੱਤੀ ਹੋਈ ਆ, ਮੋਦੀ ਦੇ ਜਿਹੜੇ ਤਿੰਨ ਖੇਤੀ ਕਾਨੂੰਨ ਲਿਆਂਦੇ ਨੇ ਔਰ ਬਿਜਲੀ ਐਕਟ 2020 ਦੇ ਖਿਲਾਫ।
ਅੱਛਾ ਜੀ, ਤੇ ਇਹਦੇ ਬਾਰੇ ਤੇ ਜਿਹੜਾ ਇਹ ਮੋਦੀ ਸਟੇਟ ਗਵਰਨਮੈਂਟ ਕਹਿ ਰਹੀ ਹੈ, ਪਾਰਟੀ ਦਾ ਨਾਮ ਵੀ, ਉਹ ਤਾਂ ਕਹਿੰਦੀ ਵੀ ਅਸੀਂ ਕਿਸਾਨਾਂ ਦੇ ਨਾਲ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਦੇਖੋ, ਪੰਜਾਬ ਗਵਰਨਮੈਂਟ ਨੇ ਪੋਜੀਸ਼ਨ ਲਿੱਤੀ ਹੈ ਕਿ ਉਹ ਖੇਤੀ ਅਰਥਚਾਰਾ ਨਹੀਂ ਉਜੜਨ ਦੇਗੀ, ਉਸ ਲਈ ਕਿਸਾਨਾਂ ਦੇ ਨਾਲ ਰਹੇਗੀ। ਚੰਗੀ ਗੱਲ ਹੈ ਇਹ ਜੇ ਉਹਨਾਂ ਨੇ ਇਹ ਪੋਜੀਸ਼ਨ ਲਿੱਤੀ ਹੈ, ਸੂਬੇ ਦੀ ਸਰਕਾਰ ਨੂੰ ਆਪਣੇ ਕਿਸਾਨਾਂ ਨਾਲ ਖੜਨਾ ਵੀ ਚਾਹੀਦਾ, ਕਿਉਂਕਿ ਮੋਦੀ ਹਕੂਮਤ ਦੇ ਤਿੰਨੋਂ ਕਾਨੂੰਨ ਖੇਤੀ ਅਰਥਚਾਰੇ ਦੀ ਤਬਾਹੀ ਦੇ ਵਾਰੰਟ ਨੇ। ਇਹਦੇ 'ਚ ਕਿਸਾਨੀ ਵੀ ਜਾਣੀ ਹੈ, ਖੇਤ ਮਜ਼ਦੂਰ ਵੀ ਜਾਣਾ ਔਰ ਛੋਟਾ ਵਪਾਰੀ ਵੀ ਜਾਣਾ। ਵਿਚੋਲੀਏ ਨੂੰ ਦੂਰ ਕਰਨ ਦੇ ਨਾਂ ਹੇਠ ਖੇਤੀ ਅਰਥਚਾਰੇ ਦੀ ਤਬਾਹੀ ਦੇ ਵਾਰੰਟ ਲਿਆ ਕੇ ਮੋਦੀ ਇੱਕ ਕਿਸਮ ਨਾਲ ਸਾਡੀਆਂ ਜ਼ਮੀਨਾਂ ਨੂੰ ਕਾਰਪੋਰੇਟ ਦੇ ਹਵਾਲੇ ਕਰਨਾ ਚਾਹੁੰਦਾ ਔਰ ਅਮਰੀਕਨ ਮਾਡਲ ਦੀ ਖੇਤੀ ਲਿਆਉਣੀ ਚਾਹੁੰਦਾ, ਜਿਹਦੇ 'ਚ 5-5 ਹਜ਼ਾਰ, 10-10 ਹਜ਼ਾਰ ਏਕੜ ਦੇ ਕਲਸਟਰ ਬਣਾਉਣਗੇ ਉਹ। ਔਰ ਇਸ ਦੇ ਖਿਲਾਫ ਇਹ ਅੰਦੋਲਨ ਹੋ ਰਿਹਾ ਆ। ਸਰਕਾਰੀ ਖਰੀਦ ਦਾਅ ਤੇ ਲੱਗ ਗਈ ਹੈ ਔਰ ਸਾਡੀਆਂ ਜ਼ਮੀਨਾਂ ਕਾਰਪੋਰੇਟ ਦੇ ਹਵਾਲੇ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ।
ਤੇ ਜਿਹੜਾ ਇਹ ਧਰਨਾ ਅੱਜ 12 ਤੋਂ 4 ਹੈ ਕਿ ਪੱਕਾ ਲੱਗਿਆ ਹੋਇਆ ਧਰਨਾ ਤੁਹਾਡਾ?
ਤਾਂ ਐਜੀਟੇਸ਼ਨ ਤਾਂ ਲਗਾਤਾਰ ਚੱਲ ਰਹੀ ਹੈ ਜੀ, 30 31 ਜਥੇਬੰਦੀਆਂ ਵੱਲੋਂ ਲਗਾਤਾਰ ਚੱਲ ਰਹੀ ਹੈ। ਟੋਲ ਪਲਾਜ਼ੇ ਰੋਕੇ ਹੋਏ ਨੇ, ਵੱਖ-ਵੱਖ ਥਾਵਾਂ ਤੇ ਪੰਪ, ਬੀਜੇਪੀ ਦੇ ਲੀਡਰਾਂ ਦੇ ਘਰਾਂ ਦੇ ਘਿਰਾਓ ਚੱਲ ਰਹੇ ਨੇ, ਤੋ ਰੇਲਵੇ ਪਲੇਟਫਾਰਮਾਂ ਤੇ ਬੈਠੇ ਆ। ਪਿਛਲੇ ਕੁਝ ਦਿਨਾਂ ਤੋਂ ਅਸੀਂ ਰੇਲ ਗੱਡੀਆਂ ਦਾ ਰਸਤਾ ਖੋਲ੍ਹਿਆ ਆ, ਪਰ ਇਸ ਦੇ ਬਾਵਜੂਦ ਮੋਦੀ ਹਕੂਮਤ ਤੋਂ ਟਸ ਤੋਂ ਮਸ ਨਹੀਂ, ਬਲਕਿ ਪੰਜਾਬ ਦੇ ਖਿਲਾਫ ਔਰ ਕਿਸਾਨਾਂ ਦੇ ਖਿਲਾਫ ਬਦਲਾ ਲਊ ਕਾਰਵਾਈ ਤਹਿਤ ਚੱਲ ਰਹੀ ਹੈ। ਮੋਦੀ ਕੇਂਦਰੀਕ੍ਰਿਤ ਸੱਤਾ ਨੂੰ ਤਕੜਾ ਕਰਨ ਦੀ ਕੋਸ਼ਿਸ਼ 'ਚ ਹੈ, ਸਾਰੇ ਅਧਿਕਾਰ ਕੇਂਦਰ ਕੋਲੇ ਲੈ ਕੇ ਜਾ ਰਿਹਾ। ਜਿਸ ਸੰਵਿਧਾਨ ਦੀ ਉਹ ਸਹੁੰ ਖਾ ਕੇ ਆਇਆ ਸੀ, ਉਸ ਸੰਵਿਧਾਨ ਨੂੰ ਵੀ ਤਾਕ ਤੇ ਲਾ ਦਿੱਤਾ ਆ। ਤੋ ਇਸ ਕਰਕੇ ਇਹ ਸਾਰਾ ਅੰਦੋਲਨ ਲੜਿਆ ਜਾ ਰਿਹਾ। ਇਹ ਪੰਜਾਬ ਦੇ, ਦੇਸ਼ ਦੇ ਖੇਤੀ ਅਰਥਚਾਰੇ ਨੂੰ ਬਚਾਉਣ ਦੀ ਲੜਾਈ ਆ ਔਰ ਮੋਦੀ ਉਸ ਨੂੰ ਕਾਰਪੋਰੇਟ ਦੇ ਹਵਾਲੇ ਕਰਨਾ ਚਾਹੁੰਦਾ ਔਰ ਆਪਣਾ ਫਾਸਿਸਟ ਏਜੰਡਾ, ਫਾਸਿਸਟ ਆਰਥਿਕ ਹੱਲਾ ਹੈ ਜਿਹੜਾ ਲੋਕਾਂ ਤੇ ਲਿਆਉਣਾ ਚਾਹੁੰਦਾ ਆ। ਇਸੇ ਕਰਕੇ ਇਸ ਘੋਲ ਦੇ ਖਿਲਾਫ ਅਨਾਪ ਸ਼ਨਾਪ ਵੀ ਬੋਲ ਰਹੇ ਨੇ, ਅਰਬਨ ਨਕਸਲ ਹੈ, ਸ਼ਰਾਰਤੀ ਅਨਸਰ ਨੇ, ਹੋਰ ਪਤਾ ਨਹੀਂ ਕੀ ਕੁਝ ਬੋਲਿਆ ਜਾ ਰਿਹਾ ਹੈ। ਅਸੀਂ ਇਹ ਮੰਗ ਕਰਦੇ ਹਾਂ ਕਿ ਇਹ ਗਵਰਨਮੈਂਟ ਇਹ ਕਾਨੂੰਨ ਵਾਪਸ ਲਵੇ ਔਰ ਇੱਕ ਹੰਢਣਸਾਰ, ਕੁਦਰਤੀ ਵਾਤਾਵਰਨ ਤੇ ਨਿਰਭਰ, ਵਾਤਾਵਰਨ ਪੱਖੀ, ਕੁਦਰਤੀ, ਆਜ਼ਾਦ, ਨਿਆਂਪੂਰਨ ਖੇਤੀ ਮਾਡਲ ਹੈ ਜਿਹੜਾ, ਉਹਦੇ ਲਈ ਕਿਸਾਨ ਜਥੇਬੰਦੀਆਂ ਨਾਲ ਗੱਲ ਕਰੇ ਕਿ ਕਿੱਦਾਂ ਦਾ ਇਹ ਖੇਤੀ ਮਾਡਲ ਵਿਕਸਿਤ ਕੀਤਾ ਜਾ ਸਕਦਾ।
Subscribe to my channel. And also press